ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੇ ਚੈਪਟਰ ਨੰਬਰ 2 Exercise 2.3 ਜਿਹੜੀ ਹੈ ਉਹ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ, ਸਮਝੋ ਅਤੇ ਕਰੋ। ਪਹਿਲੇ 'ਚ ਕੀ ਹੈ ਬੱਚੋ? ਆਪਾਂ ਨੂੰ ਤਿੰਨ ਸੰਖਿਆ ਦੇ ਰੱਖੀ ਹੈ, 60,498, 31,292 ਤੇ 7132 ਦਾ ਜੋੜਫਲ ਪਤਾ ਕਰੋ। ਜੋੜਫਲ ਦਾ ਮਤਲਬ ਇਹਨਾਂ ਦਾ ਜੋੜ ਕਰਨਾ ਆਪਾਂ ਨੇ। 60,498 ਤੇ 31,292 ਤੇ 7032। ਦੇਖੋ, ਇਹ ਚਾਰ ਅੰਕੀ, ਇਹ ਦੋ ਅੰਕੀ, ਪੰਜ ਅੰਕੀ ਹੈ, ਤਾਂ ਆਪਾਂ ਨੇ ਅੱਗੇ ਵਾਲਾ ਇੱਕ ਅੰਕ ਛੱਡਣਾ ਹੁੰਦਾ ਹੈ। 8 ਤੇ 2 10 ਤੇ 2 12, ਇੱਕ ਕੈਰੀ। 9 ਤੇ 1 10, 10 ਤੇ 9 19, 19 ਤੇ 3 22, 2 ਕੈਰੀ। 4 ਤੇ 2 6 ਤੇ 2 8, 1 9, 7 ਤੇ 1 8, 6 ਤੇ 3 9, ਤਾਂ 98,922 ਜਿਹੜਾ ਹੈ ਆਪਣਾ ਆਨਸਰ ਹੋਊਗਾ। ਅੱਗੇ ਦੇਖੋ ਬੱਚੋ, ਅਗਲਾ ਕੀ ਹੈ? 7123 ਅਤੇ 40,268 ਦਾ ਅੰਤਰ ਪਤਾ ਕਰੋ। ਅੰਤਰ ਦਾ ਮਤਲਬ ਹੁੰਦਾ ਹੈ ਘਟੋ ਕਰਨਾ। ਆਪਾਂ ਨੇ ਘਟੋ ਕਰਨਾ ਹੈ। 70,123 ਚੋਂ ਆਪਾਂ ਨੇ 40,268 ਜਿਹੜਾ ਹੈ ਉਹ ਘਟਾਉਣਾ ਹੈ। 3 ਚੋਂ 8 ਨਹੀਂ ਜਾ ਸਕਦਾ, ਇਹ 13 ਬਣ ਗਿਆ, ਆ 1 ਬਣ ਗਿਆ। 13 ਚੋਂ 8 ਗਏ 5, 1 ਚੋਂ 6 ਜਾ ਨਹੀਂ ਸਕਦਾ, ਇਹ 11 ਹੋ ਗਏ, ਆ 0 ਹੋ ਗਏ। 11 ਤੋਂ 6 ਗਏ 5, ਜਾ ਨਹੀਂ ਸਕਦਾ, ਆ 0। ਦੇਖੋ, ਇੱਕ ਚੀਜ਼ ਹਰ ਵਾਰ ਦੱਸਦਾ ਮੈਂ ਵੀ 0 ਹੈ, ਇਹਦੇ ਅੱਗੇ ਵੀ 0 ਹੈ, ਤਾਂ ਇਸ ਤੋਂ ਤਾਂ ਲੈ ਨਹੀਂ ਸਕਦਾ। ਇਹ 0 ਕੀ ਕਰੂਗਾ? ਇਸ ਤੋਂ ਲਊਗਾ, ਇਹ 10 ਹੋ ਗਿਆ। ਆ ਇਸ ਤੋਂ ਲੈ ਕੇ ਇਹ 9 ਹੋ ਗਿਆ, ਇਹ 10 ਹੋ ਗਿਆ, ਠੀਕ ਹੈ। 10 ਤੋਂ 2 ਗਏ 8, 9 ਤੋਂ 0 ਗਏ 9 ਤੇ 6 ਤੋਂ 4 ਗਏ 2, ਤਾਂ ਕੀ ਆ ਗਿਆ? 29,855। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 2 ਬੱਚੋ, ਇੱਕ ਘਰ ਦੀ ਰਸੋਈ ਬਣਾਉਣ ਲਈ 27,020 ਇੱਟਾਂ ਦੀ ਅਤੇ ਕਮਰਾ ਬਣਾਉਣ ਲਈ 31,275 ਇੱਟਾਂ ਦੀ ਲੋੜ ਹੈ। ਘਰ ਦੀ ਰਸੋਈ ਅਤੇ ਕਮਰਾ ਬਣਾਉਣ ਲਈ ਕੁੱਲ ਕਿੰਨੀਆਂ ਇੱਟਾਂ ਦੀ ਲੋੜ ਹੈ? ਆਪਾਂ ਕੀ ਕਰਾਂਗੇ ਬੱਚੋ? ਉਰੇ ਜੋੜ ਕਰਾਂਗੇ। ਚਲੋ ਕਰਦੇ ਹਾਂ। ਰਸੋਈ ਬਣਾਉਣ ਲਈ ਇੱਟਾਂ ਦੀ ਲੋੜ ਕਿੰਨੀ ਹੈ? 27,020 ਤੇ ਕਮਰਾ ਬਣਾਉਣ ਲਈ 31,275। ਇਹਨਾਂ ਦਾ ਆਪਾਂ ਨੇ ਜੋੜ ਕਰਨਾ ਹੈ। 5 ਤੇ 0 5, 7 ਤੇ 2 9, 2 ਤੇ 0 2, 7 ਤੇ 1 8, 3 ਤੇ 2 5, ਯਾਨੀ ਕਿ 58,295 ਇੱਟਾਂ ਦੀ ਆਪਾਂ ਨੂੰ ਲੋੜ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 3, ਮਨਜੀਤ ਕੋਲ 20,000 ਰੁਪਏ ਸਨ। ਉਸ ਨੇ 13,750 ਦੇ ਕੱਪੜੇ ਖਰੀਦ ਲਏ। ਉਸ ਕੋਲ ਕਿੰਨੀ ਰਕਮ ਬਾਕੀ ਰਹਿ ਗਈ? ਜਦੋਂ ਬਾਕੀ ਪੁੱਛਦਾ ਤਾਂ ਆਪਾਂ ਕੀ ਕਰਦੇ ਹੁੰਦੇ ਨੇ? ਘਟੋ ਕਰਦੇ ਹੁੰਦੇ ਨੇ ਬੱਚੋ। ਮਨਜੀਤ ਕੋਲ ਕੁੱਲ ਰਕਮ ਕਿੰਨੀ ਸੀ? 20,000। ਉਸਨੇ ਕੱਪੜੇ ਤੇ ਖਰਚ ਕਿੰਨੇ ਕੀਤੇ ਆ? 13,750। ਇਹਦਾ ਘਟੋ ਕਰਨਾ ਬੱਚੋ। 0 ਤੋਂ 0, 0। ਹੁਣ ਆ 0 ਹੈ, ਅੱਗੇ ਵੀ 0, ਅੱਗੇ ਵੀ 0, ਤਾਂ ਆਪਾਂ ਕੀ ਕਰਾਂਗੇ? ਉਰੋਂ ਸ਼ੁਰੂ ਕਰਾਂਗੇ। 1 ਹੋ ਗਿਆ, ਆ 10 ਬਣ ਗਿਆ ਇਹਦਾ, ਇਹ 9 ਬਣ ਗਿਆ, ਆ ਫਿਰ 10 ਬਣ ਗਿਆ। ਇਹ ਹੁਣ 9 ਬਣ ਗਿਆ, ਆ ਹੁਣ 10 ਬਣ ਗਿਆ। 10 ਚੋਂ 5 ਗਏ 5, 9 ਚੋਂ 7 ਗਏ 2, 9 ਚੋਂ 3 ਗਏ 6, 1 ਚੋਂ 1 ਗਿਆ 0। ਯਾਨੀ ਉਹਦੇ ਕੋਲ ਜਿਹੜੇ ਹੈ ਉਹ ਇੰਨੇ ਰੁਪਏ ਜਿਹੜੇ ਹੈ, 6250 ਰੁਪਏ ਉਹਦੇ ਕੋਲ ਰਹਿ ਗਏ, ਬਾਕੀ ਬਚੇ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 4। ਇੱਕ ਲਾਇਬ੍ਰੇਰੀ ਵਿੱਚ 30,155 ਪੁਸਤਕਾਂ ਪੰਜਾਬੀ ਦੀਆਂ, 28,653 ਪੁਸਤਕਾਂ ਗਣਿਤ ਦੀਆਂ ਤੇ 12,376 ਪੁਸਤਕਾਂ ਅੰਗਰੇਜ਼ੀ ਦੀਆਂ ਹਨ। ਲਾਇਬ੍ਰੇਰੀ ਵਿੱਚ ਕੁੱਲ ਕਿੰਨੀਆਂ ਪੁਸਤਕਾਂ ਹਨ? ਜਦੋਂ ਕੁੱਲ ਪੁੱਛਣ ਤਾਂ ਆਪਾਂ ਨੇ ਕੀ ਕਰਨਾ ਹੁੰਦਾ ਬੱਚੋ? ਜੋੜ ਕਰਨਾ ਹੁੰਦਾ ਹੈ। ਦੇਖੋ, ਪੰਜਾਬੀ ਦੀਆਂ ਪੁਸਤਕਾਂ ਕਿੰਨੀ ਹੈ? 30,155। ਤੇ ਗਣਿਤ ਦੀ ਪੁਸਤਕਾਂ ਕਿੰਨੀ ਹੈ ਬੱਚੋ? 28,653। ਠੀਕ ਹੈ, ਤੇ ਹੁਣ ਅੰਗਰੇਜ਼ੀ ਦੀ ਪੁਸਤਕਾਂ ਕਿੰਨੀ ਹੈ ਬੱਚੋ? 12,376। ਇਹਨਾਂ ਦਾ ਜੋੜ ਕਰਨਾ ਹੈ। 5 ਤੇ 3 8, 8 ਤੇ 6 14, 1, 5 ਤੇ 1 6, 6 ਤੇ 5 11, 11 ਤੇ 7 18, 1 ਬੱਚੋ। 1 ਤੇ 1 2, 2 ਤੇ 6 8, 8 ਤੇ 3 11, 1 ਬੱਚੋ। 8 ਤੇ 1 9, 9 ਤੇ 2 11, 1 ਕੈਰੀ ਬੱਚੋ। 3 ਤੇ 1 4, 4 ਤੇ 2 6 ਤੇ 1 7। 71,184 ਜਿਹੜੀ ਹੈ ਕੁੱਲ ਕਿਤਾਬਾਂ ਲਾਇਬ੍ਰੇਰੀ ਵਿੱਚ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 5। ਦੋ ਸੰਖਿਆ ਦਾ ਜੋੜ ਜਿਹੜਾ ਹੈ ਉਹ ਦਿਆ ਹੋਇਆ ਆਪਾਂ ਨੂੰ। ਜੇਕਰ ਇੱਕ ਸੰਖਿਆ 25,450 ਹੋਵੇ ਤਾਂ ਦੂਜੀ ਸੰਖਿਆ ਦਾ ਪਤਾ ਕਰੋ। ਜਦੋਂ ਬੱਚੋ ਜੋੜ ਦਿੱਤਾ ਹੋਵੇ ਦੋ ਸੰਖਿਆ ਦਾ, ਇੱਕ ਸੰਖਿਆ ਆਪਾਂ ਨੂੰ ਦੇ ਰੱਖੀ ਹੈ, ਦੂਜੀ ਕੱਢਣੀ ਹੋਵੇ, ਤਾਂ ਹਮੇਸ਼ਾ ਜਿਹੜਾ ਜੋੜ ਹੈ ਉਸ ਤੋਂ ਆਪਾਂ ਨੇ ਕੀ ਕਰਨਾ ਹੁੰਦਾ? ਜਿਹੜੀ ਇੱਕ ਸੰਖਿਆ ਦੇ ਰਹੀ ਹੈ ਘਟੋ ਕਰਨਾ ਹੁੰਦਾ ਹੈ। ਠੀਕ ਹੈ, ਦੋਨੇ ਸੰਖਿਆ ਦਾ ਜੋੜ ਤੇ ਉਸ ਤੋਂ ਆਪਾਂ ਨੇ ਜਿਹੜੀ ਇੱਕ ਸੰਖਿਆ ਦੇਈ ਹੋਈ ਹੈ ਉਹਨੂੰ ਆਪਾਂ ਕੀ ਕਰ ਲਾਂਗੇ? ਉਹਦਾ ਘਟੋ ਕਰ ਲਾਂਗੇ। 0 ਤੋਂ 0 ਇਹ ਜਾਣਗੇ ਨਹੀਂ, ਤਾਂ ਆਪਾਂ ਉਰੋਂ ਸ਼ੁਰੂ ਕਰਾਂਗੇ। 8, ਆ 10 ਹੋ ਗਿਆ, ਆ 9 ਹੋ ਗਿਆ, ਆ 10 ਹੋ ਗਿਆ। 10 ਚੋਂ 5 ਗਏ 5, 9 ਤੋਂ 4 ਗਏ 5, 8 ਚੋਂ 5 ਗਏ 3, 8 ਚੋਂ 2 ਗਏ 6। ਤਾਂ ਉਹਦੇ ਕੋਲ ਦੂਜੀ ਸੰਖਿਆ ਕਿੰਨੀ ਹੋ ਗਈ? 63,550 ਹੋਊਗੀ। ਠੀਕ ਹੈ ਬੱਚੋ, ਅੱਗੇ ਦੇਖੋ।
ਪ੍ਰਸ਼ਨ ਨੰਬਰ 6, ਸੰਖਿਆ ਦੇਈ ਹੋਈ ਹੈ 70,429 ਵਿੱਚੋਂ ਜੋੜੀਏ ਕਿ ਜੋੜਫਲ ਜਿਹੜਾ ਹੈ ਉਹ 1 ਲੱਖ ਪ੍ਰਾਪਤ ਹੋਏ। ਉਹੀ ਹੈ, ਜੋੜਫਲ ਦੇ ਰੱਖਿਆ, ਇੱਕ ਸੰਖਿਆ ਦੇ ਰੱਖੀ ਹੈ, ਦੂਜੀ ਕੱਢਣੀ ਹੈ, ਘਟੋ ਕਰਾਂਗੇ। ਜੋੜਫਲ ਕਿੰਨਾ ਹੈ? 1 ਲੱਖ। ਤੇ ਦਿੱਤੀ ਸੰਖਿਆ ਕਿੰਨੀ ਹੈ? 70,429 ਹੈ। ਇਸ ਚੋਂ ਘਟੋ ਕਰ ਦਿਆਂਗੇ। ਘਟੋ ਐ ਹੋਣਾ ਨਹੀਂ, ਉਹ 0 ਹੋ ਗਿਆ, ਆ 10 ਬਣ ਗਿਆ, ਆ 10 ਬਣ ਗਿਆ, ਆ 9 ਬਣ ਗਿਆ, ਆ 10 ਬਣ ਗਿਆ, ਆ 9 ਬਣ ਗਿਆ, ਆ ਉਰੇ 10, ਇਹ 9, ਉਰੇ 10 ਤੇ ਆ 9। ਠੀਕ ਹੈ, 10 ਚੋਂ 9 ਗਏ 1, 9 ਚੋਂ 2 ਗਏ 7, 9 ਚੋਂ 4 ਗਏ 5, 9 ਚੋਂ 0 ਗਏ 9, 9 ਚੋਂ 2 7 ਗਏ 2, ਤੇ 29,571 ਜਿਹੜੀ ਹੈ ਇਹਦਾ ਜੋੜ ਦਿਆਂਗੇ ਆਪਾਂ। ਦੂਜੀ ਸੰਖਿਆ ਇਹ ਜਿਹਨੂੰ ਆਪਾਂ ਜੋੜ ਦਿਆਂਗੇ ਤਾਂ ਕੀ ਹੋ ਜਾਊਗਾ? ਜਿਹੜੀ ਸੰਖਿਆ ਉਹ 1 ਲੱਖ ਹੋ ਜਾਊਗੀ। ਅੱਗੇ ਦੇਖੋ ਜੀ, ਉਹ ਸੰਖਿਆ ਪਤਾ ਕਰੋ ਜਿਹੜੀ 36,798 ਤੋਂ 1976 ਵੱਧ ਹੈ। ਜਦੋਂ ਵੱਧ ਆ ਗਿਆ ਤਾਂ ਬੱਚਾ ਆਪਾਂ ਨੇ ਜੋੜ ਕਰਨਾ ਹੁੰਦਾ ਹੈ। ਤੇ 36,798 ਜੋੜ ਹੈ 1976। 8 ਤੇ 6 14, 1, 9 ਤੇ 1 10 ਤੇ 7 17, 9 ਤੇ 1 10 ਤੇ 7 17, 1, 6 ਤੇ 1 7 ਤੇ 8 ਤੇ ਆ 3, 38,774 ਜਿਹੜੀ ਹੈ ਉਹ ਸੰਖਿਆ ਹੈ। ਅੱਗੇ ਦੇਖੋ ਬੱਚੋ, 30,067 ਤੋਂ 12,967 ਘੱਟ ਹੋਵੇ। ਘੱਟ ਹੈ ਤਾਂ ਬੱਚੋ ਕੀ ਕਰਨਾ ਆਪਾਂ ਨੇ? ਘਟੋ ਕਰਨਾ ਹੈ। 30,067 ਚੋਂ ਆਪਾਂ ਨੇ 12,609, 12,967 ਜਿਹੜਾ ਹੈ ਘਟੋ ਕਰਨਾ ਹੈ। 7 ਤੋਂ 7 0, 6 ਤੋਂ 6 0। ਠੀਕ ਹੈ, ਆ ਜਾਣਾ ਨਹੀਂ ਤਾਂ ਉਰੇ 2 ਹੋ ਜਾਊਗਾ, ਉਰੇ 10, ਫਿਰ ਉਰੇ 9 ਹੋ ਜਾਊਗਾ, ਉਰੇ 10। 10 ਚੋਂ 9 ਗਏ 1, 9 ਚੋਂ 2 ਗਏ 7, 2 ਚੋਂ 1 ਗਏ 1, 17,100 ਜਿਹੜਾ ਉਹ ਇੱਕ ਸੰਖਿਆ ਹੋਊਗੀ। ਠੀਕ ਹੈ, ਅੱਗੇ ਦੇਖੋ, ਅੱਠਵਾਂ, ਜੇਕਰ ਕੰਪਿਊਟਰ ਦਾ ਮੁੱਲ 15,560 ਹੈ ਅਤੇ ਲੈਪਟਾਪ ਦਾ ਮੁੱਲ ਕੰਪਿਊਟਰ ਦੇ ਮੁੱਲ ਤੋਂ 9050 ਵੱਧ ਹੈ। ਵੱਧ ਆ ਗਿਆ ਨਾ, ਵੱਧ ਤੇ ਆਪਾਂ ਕੀ ਕਰਦੇ ਹੁੰਦੇ ਆ? ਜੋੜ ਕਰਦੇ ਹਾਂ। ਕੰਪਿਊਟਰ ਦਾ ਮੁੱਲ ਕਿੰਨਾ ਹੈ? 15,560, ਤੇ ਵੱਧ ਕਿੰਨਾ ਹੋਵੇ?
9050। ਇਹਦਾ ਜੋੜ ਕਰਾਂਗੇ, ਕੀ ਆਊਗਾ? 0, 5 ਤੇ 6 11, 1, 6, 9 ਤੇ 5 14, 1 ਤੇ 2। ਕੀ ਮੁੱਲ ਹੋਊਗਾ? 24,610 ਰੁਪਏ। ਹੁਣ ਅੱਗੇ ਕੀ ਕਹਿ ਰਿਹਾ? ਲੈਪਟਾਪ ਦਾ ਮੁੱਲ ਤਾਂ ਆਪਾਂ ਨੇ ਪਤਾ ਕਰ ਲਿਆ। ਹੁਣ ਆਪ ਕੀ ਕਹਿ ਰਿਹਾ? ਕੰਪਿਊਟਰ ਅਤੇ ਲੈਪਟਾਪ ਦਾ ਕੁੱਲ ਮੁੱਲ ਪਤਾ ਕਰ। ਜਦੋਂ ਕੁੱਲ ਆ ਗਿਆ ਤਾਂ ਆਪਾਂ ਕੀ ਕਰਨਾ ਹੁੰਦਾ? ਜੋੜ। ਦੇਖੋ, ਕੰਪਿਊਟਰ ਦਾ ਕਿੰਨਾ ਮੁੱਲ ਸੀ? 15,560। ਲੈਪਟਾਪ ਦਾ ਕਿੰਨਾ ਆ ਗਿਆ ਆਪਣੇ ਕੋਲ? 24,610। ਕੁੱਲ ਮੁੱਲ ਕਰਨਾ ਹੈ ਜੋੜ। 0, 6 ਤੇ 1 7, 5 ਤੇ 6 11, 1, 5 5, 5 ਤੇ 1 6 ਤੇ 4 10, 1, 2, 3 ਤੇ 1 4। ਕੁੱਲ ਕਿੰਨਾ ਹੋ ਗਿਆ? 40,170। ਠੀਕ ਹੈ ਬੱਚੋ, ਅੱਗੇ ਦੇਖੋ। ਨੌਵਾਂ ਅੰਕ 93407 ਦੀ ਵਰਤੋਂ ਕਰਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਤੇ ਇਹਨਾਂ ਦਾ ਅੰਤਰ ਵੀ ਪਤਾ ਕਰੋ। ਅੰਤਰ ਆ ਗਿਆ, ਇਹਦਾ ਮਤਲਬ ਘਟੋ ਕਰਨਾ ਹੈ। ਜਦੋਂ ਵੀ ਘਟੋ ਕਰਦੇ ਹਾਂ ਤਾਂ ਵੱਡੀ ਤੋਂ ਛੋਟੀ ਸੰਖਿਆ ਘਟੋ ਹੋਊਗੀ, ਤਾਂ ਸਭ ਤੋਂ ਪਹਿਲਾਂ ਇਹਨਾਂ ਤੋਂ ਵੱਡੀ ਸੰਖਿਆ ਬਣਾਉਣੀ ਹੈ। ਦੇਖੋ ਬੱਚੋ, ਜਦੋਂ ਵੀ ਵੱਡੀ ਸੰਖਿਆ ਬਣਾਉਣੀ ਹੋਵੇ, ਹਮੇਸ਼ਾ ਘਟਦੇ ਕ੍ਰਮ ਵਿੱਚ ਪਹਿਲੇ ਵੱਡਾ ਲਿਖਣਾ ਹੈ। 9, ਫਿਰ ਕੀ ਹੈ? 7, ਫਿਰ 4, ਫਿਰ 3, 0। ਇਹ ਤਾਂ ਹੋ ਗਈ ਇਹਨਾਂ ਨੂੰ ਵਰਤ ਕੇ ਵੱਡੀ ਤੋਂ ਵੱਡੀ ਸੰਖਿਆ। ਜਦੋਂ ਛੋਟੀ ਸੰਖਿਆ ਬਣਾਉਣੀ ਹੋ, ਘਟਦੇ ਕ੍ਰਮ ਵਿੱਚ ਲਿਖਣਾ ਹੁੰਦਾ ਹੈ, ਸੋਰੀ, ਵਾਧੇ ਕ੍ਰਮ ਵਿੱਚ ਲਿਖਾਂਗੇ, ਪਹਿਲੇ ਛੋਟਾ ਲਿਖਾਂਗੇ। ਜੇ ਆਪਾਂ ਐਂ ਲਿਖਦੇ ਹਾਂ ਵੀ ਛੋਟਾ, ਦੇਖੋ ਤਾਂ ਬੱਚੋਂ 0 ਜਿਹੜੀ ਹੈ ਉਹ ਅੱਗੇ ਲੱਗੀ, ਇਹ ਚਾਰ ਅੰਕੀ ਸੰਖਿਆ ਹੋਈ ਹੈ। ਤਾਂ ਇਸ ਕਰਕੇ ਆਪਾਂ ਕੀ ਕਰਦੇ ਹੁੰਦੇ ਆ? ਪਹਿਲੇ ਦੋ ਅੰਕ ਜਿਹੜੇ ਆ ਉਹਨਾਂ ਨੂੰ ਆਪਾਂ ਉਲਟ ਲਿਖ ਦਾਂਗੇ, 3 ਪਹਿਲੇ, 0 ਬਾਅਦ। ਇਹ ਜਿਹੜੀ ਹੈ ਪੰਜ ਅੰਕਾਂ ਦੀ, ਇਹਨਾਂ ਨੂੰ ਵਰਤਦੇ ਹੋਏ ਸਭ ਤੋਂ ਛੋਟੀ ਸੰਖਿਆ ਹੋਵੇ। ਠੀਕ ਹੈ ਬੱਚੋ, ਹੁਣ ਆਪਾਂ ਅੱਗੇ ਸਵਾਲ ਵੱਲ ਵਧਦੇ ਹਾਂ। ਆਹ ਕੀ ਕਹਿ ਰਿਹਾ? ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੋਊਗੀ? ਇੱਕ ਵਾਰ ਇਹਨਾਂ ਨੂੰ ਮੈਂ ਸਾਈਡ ਤੇ ਲਿਖ ਲੈਂਦਾ ਉਰੇ। 30479, ਇਹ ਛੋਟੀ ਸੰਖਿਆ, ਠੀਕ ਹੈ, ਇਹ ਵੱਡੀ ਸੰਖਿਆ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕੀ ਹੈ? 97430, ਯਾਨੀ ਕਿ 97,430। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਯਾਨੀ 30,479 ਜਿਹੜਾ ਹੈ, ਇਸ ਚੋਂ ਘਟੋ ਕਰਨਾ ਹੈ ਕਿਉਂਕਿ ਅੰਤਰ ਪਤਾ ਕਰਨਾ ਹੈ। ਇਹ ਜਾਂਦਾ ਨਹੀਂ, ਕੀ ਹੋ ਗਿਆ? 10 ਹੋ ਗਿਆ। ਹੁਣ ਇਹ ਆਪਾਂ ਉੱਪਰ ਵਾਲੇ ਇਰੇਜ਼ ਕਰ ਦੇਣਾ, ਕਨਫਿਊਜ਼ਨ ਨਾ ਹੋਵੇ, ਠੀਕ ਹੈ। ਤੇ ਆ ਉਰੇ 2 ਹੋ ਗਏ, 10 ਤੋਂ 9 ਗਏ 1, 2 ਤੋਂ ਜਾਂਦੇ ਨਹੀਂ, ਇਹ 12 ਹੋ ਗਏ, ਆ 3 ਹੋ ਗਏ, 12 ਤੋਂ 7 ਗਏ 5, ਜਾਣਾ ਨਹੀਂ, ਆ 13 ਹੋ ਗਏ, ਆ 6 ਹੋ ਗਏ, 13 ਤੋਂ 4 ਗਏ 9, 6 ਤੋਂ 0 ਗਏ 6, 9 ਚੋਂ 3 ਗਏ 6, ਯਾਨੀ ਕਿ 66,951 ਜਿਹੜਾ ਇਹਨਾਂ ਦਾ ਅੰਤਰ ਹੋਊਗਾ। ਠੀਕ ਹੈ ਬੱਚੋ, ਅੱਗੇ ਦੇਖੋ।
ਪ੍ਰਸ਼ਨ ਨੰਬਰ 10, 4 ਅੰਕਾਂ ਦੀ, 3 ਅੰਕਾਂ ਦੀ ਅਤੇ 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਜੋੜ ਕਰੋ। 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕੀ ਹੋਊਗੀ? 9 9 9 9, ਠੀਕ ਹੈ। ਵੱਡੀ ਤੋਂ ਵੱਡੀ ਪੁੱਛੇ ਤਾਂ 9 9 ਹੀ ਹੁੰਦਾ, ਜਿੰਨੇ ਅੰਕ ਕਹੇ ਉਨੇ ਵਾਰ 9 ਲਿਖ ਦਿਓ। 3 ਅੰਕਾਂ ਦੀ ਗਈ ਹੈ ਤਾਂ ਅੱਗੇ ਵਾਲਾ ਇੱਕ ਛੱਡ ਦਿਆਂਗੇ ਆਪਾਂ, ਆ ਲਓ। 2 ਅੰਕਾਂ ਦੀ ਗਈ ਹੈ, ਫਿਰ ਅੱਗੇ ਵਾਲਾ ਇੱਕ ਛੱਡ ਦਿਓ, ਠੀਕ ਹੈ। ਤੇ ਜੋੜ ਕਰਨਾ, ਜੋੜ ਦਾ ਨਿਸ਼ਾਨ ਲਾ। 9 9 18, 9 27, ਠੀਕ ਹੈ, 2, 9 18, 9 27 ਤੇ 2 29, 9 9 18 ਤੇ 2 20, 9 ਤੇ 2 11, ਯਾਨੀ ਕਿ 11,097 ਜਿਹੜਾ ਇਹਨਾਂ ਦਾ ਜੋੜ ਹੋਊਗਾ, ਠੀਕ ਹੈ। ਅੱਗੇ ਦੇਖੋ, 96,074 ਵਿੱਚ 6 ਦੇ ਸਥਾਨਕ ਮੁੱਲ ਅਤੇ ਇਹ ਮੁੱਲ ਹੈ ਬੱਚੋ ਉਰੇ ਮੁੱਲ ਅਤੇ 7 ਦੇ ਸਥਾਨਕ ਮੁੱਲ ਦਾ ਅੰਤਰ ਪਤਾ ਕਰੋ। ਅੰਤਰ ਦਾ ਮਤਲਬ ਘਟਾਓ ਕਰਨੀ ਹੈ। ਪਹਿਲੇ ਆਪਾਂ ਇਹਨੂੰ ਸਮਝਦੇ ਹਾਂ, ਦੇਖੋ, ਠੀਕ ਹੈ। ਇਹ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਠੀਕ ਹੈ। 6, ਪਹਿਲੇ ਦੇਖੋ 7 ਦਾ ਸਥਾਨਕ ਮੁੱਲ ਕੀ ਹੋਊਗਾ? ਦੇਖੋ, 7 ਲਿਖਣਾ ਹੈ, 7 ਕਿੱਥੇ? ਦਹਾਈ। ਦਹਾਈ ਦਾ ਮਤਲਬ ਕੀ ਹੁੰਦਾ? 10। 10 'ਚ ਕਿੰਨੀ ਜ਼ੀਰੋ ਹੁੰਦੀ ਹੈ? 1 ਜ਼ੀਰੋ। ਜਾਂ ਸਿੱਧਾ ਜਿਹਾ ਐਂ ਕਰ ਲਓ, ਇੱਕ ਤਾਂ ਇਹ ਤਰੀਕਾ ਹੈ। ਦੂਜਾ ਦੇਖੋ, 7 ਲਿਖਤਾ, 7 ਦੇ ਪਿੱਛੇ ਕਿੰਨੇ ਅੰਕ ਹੈ? 1, ਤਾਂ 1 ਜ਼ੀਰੋ ਲਾ, ਠੀਕ ਹੈ। ਹੁਣ 6 ਦਾ ਦੇਖੋ ਸਥਾਨਕ ਮੁੱਲ ਕੀ ਹੋਊਗਾ? 6 ਦਾ ਸਥਾਨਕ ਮੁੱਲ 6 ਤੇ 6 ਦੇ ਕਿੰਨਾ? 1000 ਹੈ, ਤਾਂ ਆਪਾਂ ਸਿੱਧਾ 1000 'ਚ ਤਿੰਨ ਜ਼ੀਰੋ ਹੁੰਦੀ ਹੈ, ਤਿੰਨ ਜ਼ੀਰੋ ਲਾ ਦੀ। ਜਾਂ ਤਾਂ ਐਂ ਕਰ ਲਓ ਜਾਂ ਫਿਰ ਐਂ ਕਰੋ, 6 ਦੇ ਪਿੱਛੇ ਕਿੰਨੇ ਅੰਕ ਹੈ? 3, ਤਾਂ ਆਪਾਂ ਨੇ ਤਿੰਨ ਜ਼ੀਰੋ ਲਾਤੀ, ਠੀਕ ਹੈ। ਇਹ ਸਥਾਨਕ ਮੁੱਲ ਹੋ ਗਿਆ। ਹੁਣ ਆਪਾਂ ਇਹਨੂੰ ਹੱਲ ਕਰਦੇ ਆ ਬੱਚੋ। ਇਹ ਸਮਝ ਆ ਗਿਆ ਕਿਵੇਂ ਸਥਾਨਕ ਮੁੱਲ ਆਪਾਂ ਨੇ ਕੱਢਣਾ ਹੈ? ਇਹਨੂੰ ਹੱਲ ਕਰਦੇ ਆ। 6 ਦਾ ਸਥਾਨਕ ਮੁੱਲ ਕੀ ਹੈ ਬੱਚੋ? 6 ਲਿਖਿਆ, 6 ਦੇ ਪਿੱਛੇ ਕਿੰਨੇ ਅੰਕ ਹੈ? 3, ਤਿੰਨ ਜ਼ੀਰੋ ਲਾਤੀ, ਠੀਕ ਹੈ। ਹੁਣ 7 ਲਿਖਿਆ, 7 ਦੇ ਪਿੱਛੇ ਕਿੰਨੇ ਜ਼ੀਰੋ ਹੈ? 70 ਹੋ ਗਏ, ਇੱਕ ਜ਼ੀਰੋ ਹੈ, 70। ਇਹਦਾ ਕੀ ਕਰਨਾ ਆਪਾਂ ਨੇ? ਅੰਤਰ। ਅੱਗੇ ਵਾਲੇ ਅੰਕ ਛੋੜਨੇ ਹੁੰਦੇ ਨੇ ਹਮੇਸ਼ਾ, ਜੋੜ ਹੋਵੇ ਘਟ ਹੋਵੇ, ਪਿੱਛੇ ਵਾਲੇ ਕੋਈ ਨਹੀਂ ਛੱਡਦਾ। 0 ਤੋਂ 0, 0, ਇਹ ਜਾਣਾ ਨਹੀਂ। ਆ ਹੋ ਗਿਆ 5, ਆ ਬਣ ਗਿਆ 10, ਆ ਬਣ ਗਿਆ 9, ਆ ਬਣ ਗਿਆ 10। 10 ਤੋਂ 7 ਗਏ 3, 9 ਤੇ 5, ਕਿੰਨਾ ਹੋ ਗਿਆ? 5930 ਜਿਹੜਾ ਹੈ ਇਹਨਾਂ ਦਾ ਅੰਤਰ ਹੋ ਗਿਆ, ਠੀਕ ਹੈ ਬੱਚੋ। ਅੱਗੇ ਦੇਖੋ, ਪ੍ਰਸ਼ਨ ਨੰਬਰ 12, 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚ ਜਿਹੜਾ ਹੈ 45,555 ਨੂੰ ਘਟਾਓ। 6 ਅੰਕਾਂ ਦੀ ਛੋਟੀ ਤੋਂ ਛੋਟੀ। ਦੇਖੋ, ਛੋਟੀ, ਵੱਡੀ ਤੋਂ ਵੱਡੀ ਮੈਂ ਦੱਸਿਆ ਸੀ, ਜਿੰਨੇ ਅੰਕ ਕਹੇ ਓਨੇ 9 ਲਾ ਦਿਓ। ਛੋਟੀ ਦਾ ਕੀ ਹੈ? ਜਿੰਨੇ ਦੱਸੇ ਹੈ, ਜੇ 6 ਅੰਕ ਕਹੇ ਹੈ ਤਾਂ ਪਹਿਲੇ ਤੁਸੀਂ 1 ਲਾਓ, ਜੇ 6 ਅੰਕ ਕਹੇ ਹੈ ਤਾਂ 1 ਘਟਾ ਦਿਓ, ਕਿੰਨੇ ਰਹਿ ਗਏ? 5, 5 0 ਲਾ ਦਿਓ। ਜੇ ਤੁਹਾਨੂੰ 7 ਕਹਿਣ ਤਾਂ 1 ਲਾਓ, 7 ਚੋਂ 1 ਘਟਾਓ, 6, 6 0 ਲਾ ਦਿਓ। ਠੀਕ ਹੈ, ਇਹ ਛੋਟੀ ਤੋਂ ਛੋਟੀ ਸੰਖਿਆ ਬਣਦੀ ਹੈ। ਠੀਕ ਹੈ ਬੱਚੋ, ਆ ਬਣ ਗਈ ਛੋਟੀ ਤੋਂ ਛੋਟੀ ਸੰਖਿਆ। ਅੱਗੇ ਦੇਖੋ ਹੁਣ ਕੀ ਕਿਹਾ ਇਹਨੇ, ਆਪਾਂ ਉਰੇ ਹੀ ਲਿਖ ਦਿੰਦੇ ਹਾਂ। 2, 3, 5 ਹੋ 6 ਅੰਕ ਹੋ ਗਏ। ਹੁਣ ਕਹਿੰਦਾ ਇਸ ਤੋਂ ਆਪਾਂ ਨੇ ਕਿਹੜੀ ਸੰਖਿਆ ਘਟਾਉਣੀ ਹੈ? 45,555, ਠੀਕ ਹੈ, ਘਟਾਉਣੀ ਹੈ। ਠੀਕ। ਹੁਣ ਕੀ ਕਰਾਂਗੇ? ਸਾਰੇ ਉੱਪਰ ਜ਼ੀਰੋ, ਤਾਂ ਉਰੋਂ ਸ਼ੁਰੂ ਕਰਾਂਗੇ। ਆਹ 0 ਬਣ ਗਈ, ਆਹ 10 ਬਣ ਗਏ, ਆਹ 9 ਬਣ ਗਿਆ, ਆਹ 10 ਬਣ ਗਿਆ, ਆਹ 9 ਬਣ ਗਏ, ਇਹ 10 ਬਣ ਗਏ। ਸੌਰੀ, ਇਹ 9 ਬਣ ਗਿਆ, ਆਹ 10 ਬਣ ਗਿਆ, ਆਹ 9 ਬਣ ਗਿਆ, ਆਹ 10 ਬਣ ਗਏ ਤੇ ਆਹ 9 ਬਣ ਗਿਆ, ਇਹ 10 ਬਣ ਗਏ। ਠੀਕ ਹੈ, 10 ਚੋਂ 5 ਗਏ 5, 9 ਚੋਂ 5 ਗਏ 4, 9 ਚੋਂ 5 ਗਏ 4, 9 ਚੋਂ 5 ਗਏ 4, 9 ਚੋਂ 4 ਗਏ 5। ਕੀ ਬਣ ਗਿਆ? 54,445। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ 13। ਕੋਈ ਔਖਾ ਨਹੀਂ ਹੁੰਦਾ, ਮੈਥ ਬਹੁਤ ਸੌਖਾ ਹੁੰਦਾ ਜੇ ਆਪਾਂ ਨੂੰ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਆਪਾਂ ਜੇ ਉਹਨੂੰ ਸਮਝੇ ਤਾਂ ਸਭ ਤੋਂ ਸੌਖਾ ਮੈਥ ਹੀ ਹੁੰਦਾ ਬੱਚੋ। ਸਤਨਾਮ ਕੋਲ 8765 ਸਨ। ਉਸ ਦੇ ਮਾਮਾ ਜੀ ਨੇ ਉਸ ਨੂੰ 2500 ਯਾਨੀ ਕਿ 2500 ਹੋਰ ਦਿੱਤੇ। ਫਿਰ ਸਤਨਾਮ ਨੇ ਆਪਣੇ ਕੁੱਲ ਰੁਪਿਆਂ ਵਿੱਚੋਂ ਆਪਣੀ ਭੈਣ ਨੂੰ 4770 ਦੇ ਦਿੱਤੇ। ਹੁਣ ਉਸ ਕੋਲ ਕਿੰਨੇ ਰੁਪਏ ਬਾਕੀ ਰਹਿ ਗਏ? ਦੇਖੋ, ਸਤਨਾਮ ਕੋਲ ਕਿੰਨੇ ਹੈ ਪਹਿਲੇ? 8765। ਉਹਦੇ ਮਾਮਾ ਜੀ ਨੇ ਉਹਨੂੰ 2500 ਹੋਰ ਦਿੱਤੇ। ਪਹਿਲੇ ਇਹਨੂੰ ਕੁੱਲ ਪਤਾ ਕਰ ਲਈਏ ਵੀ ਸਤਨਾਮ ਕੋਲ ਕਿੰਨੇ ਆ। 5, 6, 7, 5, 12, 1, 8 ਤੇ 2 10, 1 11, 11,265 ਰੁਪਏ ਉਹਦੇ ਕੋਲ ਹੈ। ਕੁੱਲ ਕਿੰਨੇ ਹੈ? 11,265 ਰੁਪਏ ਹੈ। ਉਹਨੇ ਆਪਣੀ ਭੈਣ ਨੂੰ ਦਿੱਤੇ ਕਿੰਨੇ? 4770। ਠੀਕ ਹੈ, ਉਹਦੇ ਕੋਲ ਕਿੰਨੇ ਰਹਿ ਗਏ ਦੇਖਦੇ ਹਾਂ ਆਪਾਂ।
5, 6 ਤੋਂ ਜਾਂਦੇ ਨਹੀਂ ਤਾਂ ਇਹ 16 ਬਣ ਗਿਆ, ਆ ਕਿੰਨਾ ਬਣ ਗਿਆ? 1। 16 ਤੋਂ 7 ਗਏ, ਕਿੰਨੇ ਰਹਿ ਗਏ ਦੱਸੋ ਬਈ? 9। ਤੇ 11, ਇਹ 11 ਬਣ ਗਿਆ, ਆ 0 ਬਣ ਗਿਆ। 11 ਤੋਂ 7 ਗਏ, ਕਿੰਨੇ ਰਹਿ ਗਏ? ਕਿੰਨੇ ਰਹਿ ਗਏ ਬਈ? 4। ਆ 0 ਹੈ ਤਾਂ ਇਹ ਤਾਂ 10 ਬਣ ਗਿਆ, ਆ 0 ਬਣ ਗਿਆ। 10 ਤੋਂ 4 ਗਏ, ਕਿੰਨੇ ਰਹਿ ਗਏ? 6। ਯਾਨੀ ਕਿ ਉਹਦੇ ਕੋਲ ਹੁਣ 6495 ਰੁਪਏ ਜਿਹੜੇ ਆ ਉਹ ਰਹਿ ਗਏ। ਠੀਕ ਹੈ ਬੱਚੋ, ਆ ਜਿਹੜਾ ਹੈ ਇਹ ਉੱਪਰ ਵਾਲਾ ਅਲੱਗ ਹੈ, ਨੀਚੇ ਵਾਲਾ ਅਲੱਗ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 14। ਮਨਦੀਪ ਕੋਲ 10,000 ਜਿਹੜੇ ਹੈ ਰੁਪਏ ਸਨ। ਉਸਨੇ ਬਾਜ਼ਾਰ ਵਿੱਚੋਂ 1050 ਦਾ ਬੂਟਾਂ ਦਾ ਜੋੜਾ ਅਤੇ 3600 ਦਾ ਇੱਕ ਕੋਟ ਪੈਂਟ ਖਰੀਦਾ। ਉਸ ਕੋਲ ਕਿੰਨੇ ਰੁਪਏ ਬਾਕੀ ਰਹਿ ਗਏ? ਪਹਿਲੇ ਤਾਂ ਆਪਾਂ ਨੇ ਇਹ ਪਤਾ ਕਰਨਾ ਵੀ ਉਹਨੇ ਖਰਚ ਕਿੰਨੇ ਕਰਤੇ ਕੁੱਲ। ਬੂਟਾਂ ਤੇ ਕਿੰਨੇ? 1050, ਤੇ ਕੋਟ ਪੈਂਟ ਤੇ ਉਹਨੇ 3600 ਖਰਚ ਕਰਤੇ। ਠੀਕ ਹੈ, ਕੁੱਲ ਕਿੰਨਾ ਖਰਚ ਕਰਤਾ ਉਹਨੇ? 0, 5, 6 ਤੇ 4, 4650 ਉਹਨੇ ਖਰਚ ਕਰਤੇ। ਦੇਖੋ, ਮਨਦੀਪ ਕੋਲ ਹੁਣ ਕੁੱਲ ਰਕਮ ਕਿੰਨੀ ਸੀ? 10,000 ਸੀ। ਤੇ ਉਹਨੇ ਖਰਚ ਕਿੰਨੇ ਕਰਤੇ ਬੱਚੋ? 4650 ਖਰਚ ਕਰਤੇ। ਠੀਕ ਹੈ, ਹੁਣ ਅੰਤਰ ਪਤਾ ਕਰਨਾ ਜਾਂ ਬਾਕੀ ਪਤਾ ਕਰਨਾ, ਆਪਾਂ ਘਟੋ ਕਰਦੇ ਹੁੰਦੇ ਆ ਬੱਚੋ। ਠੀਕ ਹੈ, ਇਹ ਆਪਾਂ ਉੱਪਰ ਵਾਲਾ ਜਿਹੜਾ ਅਲੱਗ ਹੈ, ਉਰੋਂ ਆਪਾਂ ਕਰਾਂਗੇ। ਠੀਕ ਹੈ, 0 ਤੋਂ 0 ਗਏ 0, ਅੱਗੇ ਸਾਰੀ 0 ਹੈ ਤਾਂ ਆਪਾਂ ਕੀ ਕਰਾਂਗੇ? ਉਰੇ 0 ਬਣ ਗਿਆ, ਉਰੇ 10 ਬਣ ਗਿਆ, ਤੇ ਉਰੇ 10 ਬਣ ਗਿਆ ਤਾਂ ਉਰੇ 9 ਬਣ ਗਿਆ, ਉਰੇ 10 ਬਣ ਗਿਆ, ਆ 9 ਬਣ ਗਿਆ। 10 ਤੋਂ 5 ਗਏ 5, 9 ਤੋਂ 6 ਗਏ 3, 9 ਤੋਂ 4 ਗਏ 5। ਉਹਦੇ ਕੋਲ ਹੁਣ 5350 ਜਿਹੜੇ ਹੈ ਰੁਪਏ ਉਹ ਬਾਕੀ ਰਹਿ ਗਏ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 15। ਸੰਦੀਪ ਨੇ ਬੈਂਕ ਖਾਤੇ ਵਿੱਚ 7800 ਹਨ। ਠੀਕ ਹੈ, ਕਿੰਨੇ ਹੈ? 7800 ਹਨ। ਉਹ ਆਪਣੇ ਬੈਂਕ ਖਾਤੇ ਵਿੱਚ ਕਿੰਨੇ ਰੁਪਏ ਹੋਰ ਜਮ੍ਹਾਂ ਕਰਵਾਵੇ ਕਿ ਉਸ ਦੇ ਖਾਤੇ ਵਿੱਚ 1 ਲੱਖ ਜਿਹੜਾ ਹੈ ਉਹ ਪੂਰੇ ਹੋ ਜਾਣ? ਠੀਕ ਹੈ, ਤਾਂ ਕੀ ਕਰੇਗਾ? ਇੱਕ ਮਿੰਟ, ਇਹਦੀ ਰਕਮ 'ਚ ਥੋੜ੍ਹੀ ਮੈਨੂੰ ਲੱਗਦੀ ਹੈ, ਇੱਕ ਮਿੰਟ ਮੈਂ ਚੈੱਕ ਕਰ ਲਾਂ ਰਕਮ ਸਹੀ ਹੈ।
ਆ ਉਰੇ ਗਲਤ ਹੈ ਬੱਚੋ, ਠੀਕ ਹੈ। ਉਰੇ ਆਊਗਾ 7800, ਉਹ ਸੌਰੀ, 78,500 ਆਊਗਾ, ਠੀਕ ਹੈ। ਹੁਣ ਠੀਕ ਹੈ। ਸੰਦੀਪ ਦੇ ਬੈਂਕ ਖਾਤੇ ਵਿੱਚ 78,500 ਰੁਪਏ ਹਨ। ਉਹ ਆਪਣੇ ਖਾਤੇ ਵਿੱਚ ਕਿੰਨੇ ਹੋਰ ਜਮ੍ਹਾਂ ਕਰਾਵੇ ਕਿ ਉਹਦੇ ਖਾਤੇ ਵਿੱਚ ਇੰਨੇ ਰੁਪਏ ਹੋ ਜਾਣ? ਜਦੋਂ ਵੀ ਇਸ ਤਰ੍ਹਾਂ ਦਾ ਸਵਾਲ ਆਉਂਦਾ ਹੈ ਤਾਂ ਆਪਾਂ ਕੀ ਕਰਦੇ ਹੁੰਦੇ? ਘਟੋ ਕਰਦੇ ਨੇ। ਜਦੋਂ ਵੀ ਇਹ ਕਹਿੰਦੇ ਵੀ ਹੋਰ ਕਿੰਨੇ ਜਮ੍ਹਾਂ ਕਰਾਏ, ਹੋਰ ਕਿੰਨੇ ਜੋੜੇ, ਉਹਦਾ ਆਪਾਂ ਘਟੋ ਹੀ ਕਰਦੇ ਹੁੰਦੇ ਹਾਂ। ਤਾਂ ਕੁੱਲ ਰਕਮ ਕਿੰਨੀ ਹੋਵੇ? 1 ਲੱਖ। ਤੇ ਉਹਦੇ ਖਾਤੇ ਵਿੱਚ ਹੁਣ ਜਮ੍ਹਾਂ ਕਿੰਨੇ ਹੈ? 78,500। ਘਟੋ ਕਰਾਂਗੇ, ਪਤਾ ਲੱਗ ਜਾਏਗਾ ਕਿੰਨੇ ਹੋਰ ਜਮ੍ਹਾਂ ਕਰਾਈਏ। 0 ਤੋਂ 0, 0 ਤੋਂ 0। ਅੱਗੇ ਦੇਖੋ, ਹੁਣ ਆਹ 0 ਹੋ ਗਿਆ, ਆਹ 10 ਹੋ ਗਿਆ, ਆਹ 10 ਹੋ ਗਿਆ, ਤਾਂ ਆਹ 9 ਹੋ ਗਿਆ, ਆਹ 10 ਹੋ ਗਿਆ, ਤਾਂ 9 ਹੋ ਗਿਆ, ਠੀਕ ਹੈ। 10 ਚੋਂ 5 ਗਏ 5, 9 ਚੋਂ 8 ਗਏ 1, 9 ਚੋਂ 7 ਗਏ 2, ਤਾਂ 21,500 ਹੋਰ ਜੇ ਜਮ੍ਹਾਂ ਕਰਾਊਗਾ ਤਾਂ ਉਹਦੇ ਖਾਤੇ ਵਿੱਚ ਕਿੰਨੇ ਹੋ ਜਾਣਗੇ? 1 ਲੱਖ ਰੁਪਏ ਹੋ ਜਾਣਗੇ, ਠੀਕ ਹੈ। ਅੱਗੇ ਦੇਖੋ, ਇੱਕ ਆਦਮੀ ਪਹਿਲੇ ਦਿਨ ਪਠਾਨਕੋਟ ਤੋਂ ਕਸ਼ਮੀਰ ਤੱਕ 165 ਕਿਲੋਮੀਟਰ ਕਾਰ ਚਲਾਉਂਦਾ ਹੈ। ਅਗਲੇ ਦਿਨ ਉਹ ਆਦਮੀ ਕਸ਼ਮੀਰ ਤੋਂ ਲੇਹ ਤੱਕ 138 ਕਿਲੋਮੀਟਰ ਕਾਰ ਚਲਾਉਂਦਾ ਹੈ। ਉਸ ਆਦਮੀ ਨੇ 2 ਦਿਨਾਂ ਵਿੱਚ ਕਿੰਨੀ ਦੂਰੀ ਤੈਅ ਕੀਤੀ? ਹੁਣ ਪੂਰੀ ਕੁੱਲ ਪੁੱਛ ਲਈ, ਕੁੱਲ ਪੁੱਛ ਲਈ ਦਾ ਮਤਲਬ ਜੋੜ ਕਰਾਂਗੇ। ਪਹਿਲੇ ਦਿਨ 165, ਦੂਜੇ ਦਿਨ 138, ਇਹਦਾ ਮਤਲਬ ਜੋੜ ਕਰਾਂਗੇ ਆਪਾਂ, ਠੀਕ ਹੈ। 8 ਤੇ 5 13, 1, 6 ਤੇ 1 7, 7 ਤੇ 3 10, ਠੀਕ ਹੈ, 1। ਤਾਂ ਉਹਨੇ 303 ਜਿਹੜਾ ਹੈ ਉਹ ਕਿਲੋਮੀਟਰ ਜਿਹੜੀ ਹੈ ਉਹਨੇ ਦੂਰੀ ਤੈਅ ਕਰ ਲਈ, ਠੀਕ ਹੈ ਬੱਚੋ। ਇਹ ਐਕਸਰਸਾਈਜ਼ ਤੁਹਾਡੀ ਜਿਹੜੀ 2.3 ਹੈ, ਇਹ ਕੰਪਲੀਟ ਹੋ ਗਈ। Okay, thank you.